ਇੱਕ ਬੀਬੀ ਮੈਨੂੰ ਇੱਥੋਂ ਨਰਿਆਲੇ ਤੋਂ ਫੋਨ ਕਰੇ, ਬੁੱਲੋਵਾਲ ਦੇ ਲਾਗੇ ਉਹਦਾ ਪਿੰਡ ਹੈ। ਉਹਨੇ ਕਿਹਾ, ਭਾਈ ਸਾਹਿਬ ਜੀ, ਮੈਂ ਗੁਰੂ ਦੇ ਪਿਆਰ ਵਿੱਚ, ਗੁਰੂ ਦੇ ਪ੍ਰੇਮ ਵਿੱਚ, ਗੁਰੂ ਦੇ ਵਿਸ਼ਵਾਸ ਵਿੱਚ ਇੱਕ ਅਰਦਾਸ ਕੀਤੀ ਹੈ, ਉਹ ਗੁਰੂ ਨੇ ਪੂਰੀ ਕਰਤੀ ਹੈ, ਪਰ ਮੇਰਾ ਮਨ ਅੰਦਰੋਂ ਰੋਂਦਾ, ਮੈਂ ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਰੋ ਕੇ ਮਾਫੀ ਮੰਗ ਕੇ ਆਈ ਹੈ। ਮੇਰਾ ਗੁਰੂ ਸਮਰੱਥ ਸੀ, ਪਰ ਮੈਂ ਆਪਣੇ ਗੁਰੂ ਦੇ ਅੱਗੇ ਫਿਰ ਵੀ ਪ੍ਰੀਖਿਆ ਰੱਖੀ ਹੈ। ਗੁਰੂ ਸਿੱਖ ਨੂੰ ਪ੍ਰੀਖਿਆ ਪਾ ਦੇ, ਸਿੱਖ ਕਦੇ ਪ੍ਰੀਖਿਆ ਚੋਂ ਨਿਕਲ ਨਹੀਂ ਸਕਦਾ। ਉਹਨੇ ਕਹਿੰਦੀ, ਮੈਂ ਰੋ ਕੇ ਮਾਫੀ ਮੰਗੀ, ਦਾਤਾ ਮੈਨੂੰ ਤੇਰੀ ਪ੍ਰੀਖਿਆ ਨਹੀਂ ਸੀ ਲੈਣੀ ਚਾਹੀਦੀ। ਸਾਧ ਸੰਗਤ, ਉਹ ਬੱਚੀ ਸ਼੍ਰੀ ਦਰਬਾਰ ਸਾਹਿਬ ਹਰ ਮਹੀਨੇ ਆਉਂਦੀ ਸੀ। ਉਹਨੇ ਕਿਹਾ, ਭਾਈ ਸਾਹਿਬ ਜੀ, ਮੇਰਾ ਇੱਕੋ ਇੱਕ ਭਰਾ ਹੈ, ਪੜ੍ਹਿਆ ਲਿਖਿਆ ਬਹੁਤ ਹੈ। ਥੋੜੇ ਸਾਲ ਪਹਿਲਾਂ ਉਹਨੇ ਨੌਕਰੀ ਲਈ ਅਪਲਾਈ ਕਰਦਾ ਸੀ, ਜਿੱਥੇ ਅਪਲਾਈ ਕਰੇ ਉੱਥੇ ਨੌਕਰੀ ਨਾ ਨਿਕਲੇ, ਜਵਾਬ ਹੋ ਜਾਏ। ਉਹਦੀ ਉਮਰ 25 ਸਾਲ ਦੀ ਹੋ ਗਈ। ਉਹਨੇ ਆਖਰੀ ਵਾਰ ਨੌਕਰੀ ਲਈ ਅਪਲਾਈ ਕੀਤਾ, ਪੂਰਾ ਵਿਸ਼ਵਾਸ ਸੀ, ਕਿਉਂ 25 ਸਾਲ ਤੋਂ ਬਾਅਦ ਕਈ ਨੌਕਰੀਆਂ ਵਾਸਤੇ ਕਈ ਬੱਚੇ ਫਿਰ ਅਪਲਾਈ ਨਹੀਂ ਕਰ ਸਕਦੇ, ਉਮਰ ਹੈ 18 ਤੋਂ 25 ਸਾਲ। ਉਹ ਕਹਿੰਦੀ 25 ਸਾਲ ਉਹਦੀ ਉਮਰ ਹੋ ਗਈ, ਉਹ ਨੌਕਰੀ ਉਹਦੇ ਵਾਸਤੇ ਆਖਰੀ ਸੀ। ਕਹਿੰਦੀ ਭਾਈ ਸਾਹਿਬ, ਉਹਨੇ ਪੇਪਰ ਭਰੇ ਤੇ ਮੇਰੇ ਡੈਡੀ ਨੂੰ, ਅਸੀਂ ਹੈ ਵੀ ਪੂੰਜੀ ਕੋਈ ਬਹੁਤੀ ਨਹੀਂ ਸੀ, ਉਹ ਮੇਰੇ ਪਿਤਾ ਜੀ ਨੂੰ ਕਹੇ, ਬਾਪੂ ਜੀ, ਕਈ ਮੁੰਡੇ ਪੈਸੇ ਦੇ ਕੇ ਲੱਗ ਗਏ, ਤੁਸੀਂ ਵੀ ਪੈਸੇ ਕਿਤਿਓਂ ਦੇ ਦਿਓ। ਕਹਿੰਦੇ ਚਲੋ ਗੱਲਬਾਤ ਕੀਤੀ, ਕਿਸੇ ਬੰਦੇ ਨਾਲ ਗੱਲ ਹੋਈ, ਉਹਨੇ ਕਿਹਾ ਵੀ ਪੇਪਰ ਦੇ ਦਿਓ ਤੇ 50,000 ਰੁਪਈਆ ਦੇ ਦਿਓ, ਤੁਹਾਡੇ ਲੜਕੇ ਦਾ ਨਾਮ ਪਵਾ ਦਾਂਗੇ। ਪੇਪਰ ਹੋ ਗਿਆ, ਇੰਟਰਵਿਊ ਹੋ ਗਈ। ਕਹਿੰਦੀ ਜਿਸ ਬੰਦੇ ਨੂੰ ਭਾਈ ਸਾਹਿਬ 50,000 ਰੁਪਈਆ ਦਿੱਤਾ ਸੀ, ਉਹਨੇ ਜਿਸ ਦਿਨ ਇੰਟਰਵਿਊ ਪਾਸ ਹੋਈ, ਉਦਣ ਸ਼ਾਮ ਨੂੰ ਫੋਨ ਕਰਕੇ ਮੇਰੇ ਪਿਤਾ ਜੀ ਨੂੰ ਕਿਹਾ ਵੀ ਸਰਦਾਰ ਸਾਹਿਬ, ਤੁਹਾਡੇ ਲੜਕੇ ਨੂੰ ਮੈਂ ਸਿਲੈਕਟ ਨਹੀਂ ਕਰਾ ਸਕਿਆ, ਮੈਂ ਮਾਫੀ ਚਾਹੁੰਦਾ, ਤੁਸੀਂ ਆਪਣੇ ਲੜਕੇ ਦੇ ਕਾਗਜ਼ ਵੀ ਲੈ ਜਾਓ ਤੇ 50,000 ਰੁਪਈਆ ਵੀ ਵਾਪਸ ਲੈ ਜਾਓ। ਉਹ ਬੰਦਾ ਇਮਾਨਦਾਰ ਸੀ। ਉਹਨੇ ਕਿਹਾ, ਸਰਦਾਰ ਜੀ, ਮੈਂ ਤੁਹਾਡੇ ਲੜਕੇ ਦਾ ਨਾਮ ਨਹੀਂ ਪਵਾ ਸਕਿਆ, ਉੱਪਰੋਂ ਸਿਫਾਰਸ਼ਾਂ ਬਹੁਤ ਆ ਗਈਆਂ, ਪੈਸਾ ਬਹੁਤ ਲੋਕਾਂ ਦਾ ਜ਼ਿਆਦਾ ਚੱਲ ਗਿਆ, ਮੈਂ ਤੁਹਾਡੇ ਲੜਕੇ ਨੂੰ ਨੌਕਰੀ ਨਹੀਂ ਰਖਵਾ ਸਕਿਆ, ਕਾਗਜ਼ ਵੀ ਵਾਪਸ ਲੈ ਲਿਓ ਤੇ ਤੁਹਾਡਾ 50,000 ਅਮਾਨਤ ਵੀ ਪਿਆ, ਉਹ ਵੀ ਵਾਪਸ ਲੈ ਲਿਓ। ਕਹਿੰਦੀ ਮੇਰੇ ਪਿਤਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਫਿਰ ਆਪਾਂ ਕੱਲ੍ਹ ਤੁਹਾਤੋਂ ਕਾਗਜ਼ ਪੈਸੇ ਲੈ ਲਾਂਗੇ, ਹੁਣ ਤਾਂ ਕੀ ਹੋਣਾ। ਤਾਂ ਜਦੋਂ ਉਹ ਸ਼ਾਮਾਂ ਨੂੰ ਕਹਿੰਦੀ ਮੇਰੇ ਭਰਾ ਨੂੰ ਪਤਾ ਲੱਗਾ ਕਿ ਮੇਰਾ ਨੌਕਰੀ ਵਿੱਚ ਇੰਟਰਵਿਊ ਤੋਂ ਬਾਅਦ ਮੇਰਾ ਰਿਜ਼ਲਟ ਵਿੱਚ ਨਾਮ ਨਹੀਂ ਪਿਆ, ਰੋਲ ਨੰਬਰ ਨਹੀਂ ਪਿਆ।
ਉਹ ਬੰਦਾ ਜਿਹਨੂੰ ਪੇਪਰ ਦਿੱਤੇ, ਉਹਨੇ ਕਾਗਜ਼ ਤੇ 50,000 ਰੁਪਈਆ ਮੋੜਨ ਦਾ ਸੁਨੇਹਾ ਦੇ ਦਿੱਤਾ ਹੈ। ਕਹਿੰਦੀ ਮੇਰਾ ਭਰਾ ਬਹੁਤ ਖਫਾ, ਬਹੁਤ ਗੁੱਸੇ ਵਿੱਚ ਹੋਇਆ। ਉਹਨੇ ਸਾਹਮਣੇ ਦੀਵਾਰ ਤੇ ਟੰਗੀ ਹੋਈ ਗੁਰੂ ਸਾਹਿਬ ਦੀ ਫੋਟੋ, ਤਸਵੀਰ, ਫੋਟੋ ਲਾਹ ਕੇ ਬੈੱਡ ਉੱਤੇ ਸੁੱਟ ਦਿੱਤੀ ਤੇ ਮੈਨੂੰ ਗੁੱਸੇ 'ਚ ਕਹਿੰਦਾ, ਲੈ ਭੈਣੇ, ਤੂੰ ਹੀ ਜ਼ਿਆਦਾ ਜਾਂਦੀ ਹੈ ਗੁਰੂ ਰਾਮਦਾਸ ਮਹਾਰਾਜ ਦੇ ਘਰ, ਤੇਰੇ ਗੁਰੂ ਨੇ ਕੀਤਾ ਤਾਂ ਹੈ ਨਹੀਂ ਕੁਛ। ਮੇਰੀ ਉਮਰ ਲੰਘ ਚੱਲੀ ਹੈ, ਹੁਣ ਤਾਂ ਪੈਸੇ ਵੀ ਦਿੱਤੇ ਸੀ ਪਿਤਾ ਜੀ ਨੇ, ਤਾਂ ਵੀ ਮੇਰੀ ਨੌਕਰੀ ਨਹੀਂ ਬਣੀ। ਤੇਰੇ ਗੁਰੂ ਨੇ ਕੀ ਕੀਤਾ ਜਿਹੜੇ ਗੁਰੂ ਕੋਲ ਤੂੰ ਜਾਂਦੀ ਹੈ? ਕਹਿੰਦੀ ਦੀਵਾਰ ਤੋਂ ਫੋਟੋ ਲਾਹ ਕੇ ਗੁੱਸੇ ਵਿੱਚ ਬੈੱਡ ਤੇ ਸੁੱਟ ਦਿੱਤੀ। ਕਹਿੰਦੀ ਮੈਂ ਉਹ ਫੋਟੋ ਚੁੱਕ ਕੇ ਨਾ ਕਮਰੇ 'ਚ ਲੈ ਗਈ, ਫੋਟੋ ਨੂੰ ਗਲ ਲਾ ਕੇ ਰੱਜ ਕੇ ਰੋਈ, ਐ ਮੇਰੇ ਪਿਤਾ ਜੀ, ਤੁਹਾਡੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਮੇਰੇ ਭਰਾ ਦਾ ਨੌਕਰੀ 'ਚ ਨਾਮ ਕਿਉਂ ਨਹੀਂ ਪਿਆ? ਮੈਂ ਤੇਰੇ ਦਰ ਤੇ ਅਰਦਾਸ ਕੀਤੀ ਸੀ, ਮੇਰੇ ਭਰਾ ਨੂੰ ਨੌਕਰੀ ਕਿਉਂ ਨਹੀਂ ਲੱਗੀ? ਮੇਰੇ ਭਰਾ ਨੂੰ ਨੌਕਰੀ ਕਿਉਂ ਨਹੀਂ ਮਿਲੀ? ਕਹਿੰਦੀ ਮੈਂ ਰੋ ਰੋ ਕੇ ਗੁਰੂ ਨਾਲ ਗੱਲਾਂ ਕੀਤੀਆਂ। ਉਹ ਸ਼ਾਮ, ਉਹ ਰਾਤ ਇਦਾਂ ਦੀ ਸੀ, ਸਾਡੇ ਘਰ ਵਿੱਚ ਕਿਸੇ ਨੇ ਚੰਗੀ ਤਰ੍ਹਾਂ ਪ੍ਰਸ਼ਾਦਾ ਨਹੀਂ ਛਕਿਆ। ਮੇਰਾ ਭਰਾ ਨਾ ਨੌਕਰੀ ਲੱਗਣ ਦੇ ਦੁੱਖ ਵਿੱਚ ਉਹਨੇ ਪ੍ਰਸ਼ਾਦਾ ਨਾ ਛਕਿਆ। ਉਹ ਆਪਣੇ ਕਮਰੇ 'ਚ ਬੈਠ ਕੇ ਉਦਾਸ ਰਿਹਾ, ਪਿਤਾ ਜੀ ਵੀ ਉਦਾਸ। ਅਸੀਂ ਕਹਿੰਦੀ ਉਦਣ ਪ੍ਰਸ਼ਾਦਾ ਨਹੀਂ ਛਕਿਆ, ਐਦਾਂ ਰਿਹਾ ਜਿਵੇਂ ਘਰ ਵਿੱਚ ਕੋਈ ਮੌਤ ਹੋਈ ਹੋਵੇ, ਬੜੇ ਉਦਾਸ ਰਹੇ। ਤਾਂ ਸਵੇਰੇ ਉਹ ਕਹਿੰਦੀ ਮੈਂ ਉਹ ਫੋਟੋ ਚੁੱਕ ਕੇ ਨਾ ਦੁਬਾਰਾ ਦੀਵਾਰ ਤੇ ਟੰਗ ਦਿੱਤੀ। ਪਰ ਮੇਰੇ ਮਨ 'ਚ ਰੋਸ, ਮੈਂ ਸਵੇਰੇ ਉੱਠ ਕੇ ਵੀ ਕਿਹਾ, ਹੇ ਗੁਰੂ ਰਾਮਦਾਸ ਮਹਾਰਾਜ, ਹੋਰ 2, 4, 6 ਮਹੀਨੇ ਆ, ਮੈਨੂੰ ਮੇਰੇ ਪਿਓ ਨੇ ਵਿਆਹ ਦੇਣਾ, ਮੈਂ ਸਹੁਰੇ ਚਲੀ ਜਾਣਾ, ਮੈਂ ਅੱਜ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਤੇਰੇ ਘਰ ਨਹੀਂ ਵੜਨਾ। ਹਰ ਮਹੀਨੇ ਦਰਬਾਰ ਸਾਹਿਬ ਆਉਂਦੀ ਸੀ, ਅੱਜ ਤੋਂ ਬਾਅਦ ਮੈਂ ਤੇਰੇ ਘਰ ਨਹੀਂ ਵੜਨਾ, ਤੂੰ ਮੇਰੇ ਭਰਾ ਨੂੰ ਨੌਕਰੀ ਨਹੀਂ ਲਵਾਈ। ਕਹਿੰਦੀ ਮੈਂ ਆਪਣੇ ਗੁਰੂ ਨਾਲ ਪਿਓ ਸਮਝ ਕੇ ਇਦਾਂ ਰੋਸ ਕਰਦੀ ਰਹੀ, ਮੈਂ ਅੱਜ ਤੋਂ ਬਾਅਦ ਤੇਰੇ ਘਰ ਨਹੀਂ ਆਉਣਾ। ਕਹਿੰਦੀ ਭਾਈ ਸਾਹਿਬ ਪਤਾ ਨਹੀਂ ਕੀ ਖੇਡ ਵਰਤੀ, 2-4 ਘੰਟਿਆਂ ਬਾਅਦ ਸਵੇਰ ਦੇ 10, 10:30 ਵਜੇ ਮੇਰੇ ਭਰਾ ਦੇ ਦੋਸਤ ਦਾ ਮੇਰੇ ਭਰਾ ਨੂੰ ਫੋਨ ਆਇਆ। ਉਹ ਫੋਨ ਕਰਕੇ ਕਹਿੰਦਾ, ਦਵਿੰਦਰ, ਤੇਰਾ ਨਾਮ ਆ ਗਿਆ ਬਈ ਨੌਕਰੀ ਵਿੱਚ, ਲਿਸਟ ਵਿੱਚ ਤੇਰਾ ਰੋਲ ਨੰਬਰ ਆ ਗਿਆ। ਉਹ ਕਹਿੰਦਾ ਨਹੀਂ, ਮੇਰਾ ਨਹੀਂ ਆਉਣਾ, ਸਾਨੂੰ ਤਾਂ ਜਵਾਬ ਮਿਲ ਗਿਆ, ਜਿਹਨੂੰ ਅਸੀਂ ਕਾਗਜ਼ ਦਿੱਤੇ ਸੀ ਉਹ ਕਹਿੰਦਾ ਪੈਸੇ ਵੀ ਲੈ ਜਾਓ, ਆਪਣੇ ਕਾਗਜ਼ ਵੀ ਲੈ ਜਾਓ, ਮੇਰਾ ਨਹੀਂ ਨਾਮ। ਉਹ ਕਹਿੰਦਾ, ਦੋਸਤ ਕਹਿੰਦਾ, ਉਹ ਜਿੱਥੇ ਰਿਜ਼ਲਟ ਦੀ ਲਿਸਟ ਲੱਗੀ ਹੋਈ ਹੈ, ਮੈਂ ਨਾਮ ਪੜ੍ਹ ਰਿਹਾ, ਤੇਰਾ ਨਾਮ ਲਿਸਟ ਵਿੱਚ ਆਇਆ, ਤੇਰਾ ਰੋਲ ਨੰਬਰ ਵੀ ਆਇਆ, ਆ ਕੇ ਪੜ੍ਹ ਲੈ। ਕਹਿੰਦੀ ਉਸੇ ਵਕਤ ਮੇਰਾ ਭਰਾ ਮੋਟਰਸਾਈਕਲ ਚੁੱਕ ਕੇ ਭੱਜਿਆ, ਬੁੱਲੋਵਾਲ ਤੋਂ ਬੱਸ ਲੈ ਕੇ ਜਲੰਧਰ ਗਿਆ। ਉਹਨੇ ਜਾ ਕੇ ਲਿਸਟ ਪੜ੍ਹੀ, ਸਾਨੂੰ ਯਕੀਨ ਨਹੀਂ ਸੀ ਆ ਰਿਹਾ, ਜਿਹਨੂੰ ਸ਼ਾਮੀ ਜਵਾਬ ਮਿਲਿਆ ਵੀ ਮੈਂ ਤੁਹਾਡਾ ਨੌਕਰੀ ਨਹੀਂ ਲਵਾ ਸਕਿਆ, ਤੁਹਾਡਾ ਨਾਮ ਨਹੀਂ ਪਵਾ ਸਕਿਆ, ਕਿਵੇਂ ਰਾਤੋਂ ਰਾਤ ਗੁਰੂ ਰਾਮਦਾਸ ਮਹਾਰਾਜ ਨੇ ਲਿਸਟ ਵਿੱਚ ਨਾਮ ਪਵਾਇਆ, ਕਿੱਦਾਂ ਪਵਾ ਦਿੱਤਾ, ਇਹ ਕਿਸੇ ਨੂੰ ਕੋਈ ਪਤਾ ਨਹੀਂ, ਅੱਜ ਤੱਕ ਭੇਦ ਬੰਦ ਹੈ। ਉਹ ਬੰਦਾ ਕਾਗਜ਼ ਵੀ ਮੋੜ ਗਿਆ, 50,000 ਰੁਪਈਆ ਵੀ ਮੋੜ ਗਿਆ, ਪਰ ਸਾਧ ਸੰਗਤ ਨੌਕਰੀ ਵਿੱਚ ਨਾਮ ਵੀ ਕਿਤੋਂ ਪੈ ਗਿਆ।
ਰਾਤੋਂ ਰਾਤ ਗੁਰੂ ਨੇ ਪਵਾ ਦਿੱਤਾ। ਉਹ ਕਹਿੰਦੀ, ਮੈਂ ਫਿਰ ਨਾ ਜਦੋਂ ਦੁਪਹਿਰੇ ਮੇਰਾ ਭਰਾ ਜਲੰਧਰੋਂ ਆਇਆ ਰਿਜ਼ਲਟ ਲੈ ਕੇ, ਮੈਂ ਉਸੇ ਵਕਤ ਬੱਸ ਚੜ੍ਹ ਕੇ ਦਰਬਾਰ ਸਾਹਿਬ ਗਈ ਸ਼ਾਮ। ਦਰਸ਼ਨੀ ਡਿਉਢੀ ਕੋਲ ਰੱਜ ਕੇ ਰੋ ਕੇ ਕਿਹਾ, ਪਿਤਾ ਜੀ, ਮੈਨੂੰ ਪ੍ਰੀਖਿਆ ਨਹੀਂ ਸੀ ਲੈਣੀ ਚਾਹੀਦੀ, ਮੈਨੂੰ ਏਦਾਂ ਨਹੀਂ ਸੀ ਕਹਿਣਾ ਚਾਹੀਦਾ ਮੈਂ ਤੁਹਾਡੇ ਘਰ ਨਹੀਂ ਆਉਣਾ, ਮੈਂ ਤੁਹਾਡੇ ਘਰ ਆਵਾਂਗੀ, ਮੈਨੂੰ ਮਾਫ ਕਰ ਦਿਓ। ਉਹ ਕਹਿੰਦੀ, ਭਾਈ ਸਾਹਿਬ, ਇਹ ਮੈਂ ਕੋਈ ਗਲਤੀ ਕੀਤੀ, ਅੱਜ ਤੱਕ ਮੇਰੇ ਮਨ 'ਚ ਪਛਤਾਵਾ ਹੈ। ਮੈਂ ਅੱਜ ਤੱਕ ਜਦੋਂ ਜਾਂਦੀ ਹੈ ਦਰਸ਼ਨੀ ਡਿਉਢੀ ਕੋਲ ਬਹਿ ਕੇ ਰੋ ਕੇ ਗੁਰੂ ਰਾਮਦਾਸ ਮਹਾਰਾਜ ਤੋਂ ਮਾਫੀ ਮੰਗਦੀ, ਪਰ ਮੈਨੂੰ ਵਿਸ਼ਵਾਸ ਹੈ ਕਿ ਮੇਰਾ ਗੁਰੂ ਸਦਾ ਹੀ ਜਾਗਦਾ, ਉਹ ਉਦੋਂ ਵੀ ਸੁਣਦਾ, ਅੱਜ ਵੀ ਸੁਣਦਾ। ਸਾਧ ਸੰਗਤ, ਅੱਜ ਉਹ ਬੱਚੀ ਤੇ ਕਿਰਪਾ ਹੈ, ਉਹਨੂੰ ਮਹਾਰਾਜ ਨੇ ਕਿਰਪਾ ਕੀਤੀ, ਸਹੁਰੇ ਘਰ ਉਹਦੇ ਬੱਚੇ ਵੀ ਨੇ, ਗੁਰਸਿੱਖ ਹੈ, ਆਪ ਵੀ ਗੁਰਸਿੱਖ ਹੈ, ਹਰ ਮਹੀਨੇ ਉਹ ਦਰਬਾਰ ਸਾਹਿਬ ਅੱਜ ਵੀ ਜਾਂਦੀ ਹੈ। ਕਹਿਣ ਤੋਂ ਭਾਵ ਜੋ ਗੁਰੂ ਸਰੀਰ ਵਿੱਚ ਉਦੋਂ ਵਰਤਦਾ, ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ ਵਰਤਦਾ। ਐਵੇਂ ਕਿਸੇ ਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ, ਨਹੀਂ ਜੀ ਗੁਰੂ ਗ੍ਰੰਥ ਸਾਹਿਬ ਦਾ ਗ੍ਰੰਥ ਹੈ, ਨਹੀਂ, ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਦੀ ਦੇਹ ਹੈ। ਸਾਡੇ ਅੰਦਰ ਭਾਵਨਾ ਹੋਣੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਬੋਲਦੇ ਨੇ, ਗੁਰੂ ਗ੍ਰੰਥ ਸਾਹਿਬ ਸੁਣਦੇ ਨੇ। ਉੱਠਦਿਆਂ ਬਹਿੰਦਿਆਂ ਭੈ ਭਾਵਨੀ ਵਿੱਚ ਆਪਣੇ ਗੁਰੂ ਨਾਲ ਗੱਲਾਂ ਕਰੀਏ। ਮੈਂ ਇੱਕ ਦਿਨ ਕਥਾ 'ਚ ਕਿਹਾ, ਮੈਨੂੰ ਕੋਈ ਮਹਾਂਪੁਰਸ਼ ਪੁੱਛਣ ਲੱਗੇ, ਕਹਿੰਦੇ ਗਿਆਨੀ ਜੀ ਜਪਜੀ ਸਾਹਿਬ ਕਿੰਨੇ ਕੁ ਮਿੰਟਾਂ 'ਚ ਪੜ੍ਹ ਲੈਂਦੇ ਹੋ? ਮੈਂ ਬੜੇ ਮਾਣ ਨਾਲ ਕਿਹਾ ਜੀ 10-12 ਮਿੰਟਾਂ ਵਿੱਚ। ਅੱਗੋਂ ਉਹ ਮਹਾਂਪੁਰਸ਼ ਬੋਲੇ, ਕਹਿੰਦੇ ਅੱਛਾ 10-12 ਮਿੰਟਾਂ ਵਿੱਚ ਜਪਜੀ ਸਾਹਿਬ ਕਰ ਲੈਂਦੇ ਹੋ? ਕਹਿੰਦੇ ਸਾਨੂੰ ਤਾਂ 50 ਮਿੰਟ ਵੀ ਲੱਗ ਜਾਂਦੇ। ਗਿਆਨੀ ਜੀ ਜਪਜੀ ਸਾਹਿਬ ਪੜ੍ਹਨ ਨੂੰ ਸਾਨੂੰ ਤਾਂ 50 ਮਿੰਟ ਵੀ ਲੱਗ ਜਾਂਦੇ ਆ, ਤੁਸੀਂ 10-12 ਮਿੰਟ ਵਿੱਚ ਹੀ ਪੜ੍ਹ ਲੈਂਦੇ ਹੋ। ਮੇਰੇ ਮਨ 'ਚ ਆਇਆ ਮਹਾਂਪੁਰਸ਼ ਹੌਲੀ ਪੜ੍ਹਦੇ ਹੋਣਗੇ, ਹੌਲੀ ਹੌਲੀ ਪਾਠ ਕਰਦੇ ਨੇ। ਅੱਗੋਂ ਫਿਰ ਉਹਨਾਂ ਜਿਹੜੀ ਗੱਲ ਕਹੀ ਉਹ ਤਾਂ ਦਿਲ ਤੇ ਟੱਕ ਪਾਉਣ ਵਾਲੀ ਸੀ। ਉਹ ਬੜੇ ਪਿਆਰ ਵਿੱਚ ਬੋਲੇ, ਕਹਿੰਦੇ ਗਿਆਨੀ ਜੀ ਕੱਲਾ ਜਪਜੀ ਸਾਹਿਬ ਪੜ੍ਹਦੇ ਹੀ ਹੋ, ਗੁਰੂ ਨਾਲ ਗੱਲਾਂ ਨਹੀਂ ਕਰਦੇ ਕਦੇ, ਗੁਰੂ ਨਾਲ ਗੱਲ ਨਹੀਂ ਕਰਦੇ ਕਦੇ। ਜਪਜੀ ਸਾਹਿਬ ਪੜ੍ਹੀਏ ਤਾਂ ਗੁਰੂ ਨਾਲ ਗੱਲਾਂ ਹੁੰਦੀਆਂ ਨੇ। ਜਦੋਂ ਤੂੰ ਜਪਜੀ ਸਾਹਿਬ ਦਾ ਪਾਠ ਕਰੇ, ਸਿੱਧੀ ਗੁਰੂ ਨਾਲ ਗੱਲ ਕਰਿਆ ਕਰ, ਹੇ ਸਤਿਗੁਰੂ ਮੈਨੂੰ ਅਕਲ ਦਿਓ, ਮੈਨੂੰ ਤੁਹਾਡਾ ਨਾਮ ਨਾ ਭੁੱਲੇ। ਦੋ ਪੌੜੀਆਂ ਨਾਲ ਦੁਹਰਾ ਕੇ ਲਿਖਿਆ ਹੋਇਆ ਹੈ, ਗੁਰਾ, ਹੇ ਸਤਿਗੁਰੂ, ਇਹਦੇ ਅਰਥ ਨੇ, ਹੇ ਸਤਿਗੁਰੂ ਜੀ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਿੱਧੀਆਂ ਗੱਲਾਂ ਚਾਰ ਪੌੜੀਆਂ ਨਾਲ ਰੱਖਿਆ, ਸਿੱਧੀ ਰੱਬ ਨਾਲ ਗੱਲ। ਰੱਬ ਨੂੰ ਕਹਿਣਾ ਨਮਸਕਾਰ। ਕਿਹਨੂੰ? ਜਿਹੜਾ ਆਦ ਵੀ ਹੈ, ਅਨੀਲ ਵੀ ਹੈ, ਅਨਾਹਦ ਵੀ ਹੈ, ਹਰ ਥਾਂ ਤੇ ਮੌਜੂਦ ਹੈ। ਉਹਨਾਂ ਗੱਲਾਂ ਕਰਕੇ ਕਹਿਣਾ ਆਦੇਸ ਤਿਸੈ ਆਦੇਸ। ਪੜੋ ਇੰਨੀ ਰੱਬ ਨਾਲ ਸਿੱਧੀ ਗੱਲ। ਆਦੇਸ ਨਮਸਕਾਰ, ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ। ਆਖੋ, ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ। ਜਿਨ੍ਹਾਂ ਦੀ ਗੁਰੂ ਨਾਲ ਐ ਸਿੱਧੀ ਗੱਲ ਹੋਣ ਲੱਗ ਪਈ, ਉਹ ਗੁਰੂ ਦੇ ਵਿੱਚ ਸਮਾ ਗਏ, ਉਹਨਾਂ ਦੇ ਵਿੱਚ ਗੁਰੂ ਵਰਤਣ ਲੱਗ ਪਿਆ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੈ ਲੱਧੋ ਵਾਰੇ। ਉਹਨਾਂ ਵਿੱਚ ਤੇ ਫਿਰ ਗੁਰੂ ਵਿੱਚ ਭੇਦ ਨਾ ਰਿਹਾ। ਗੁਰੂ ਨੇ ਆਪਣੀ ਸਾਰੀ ਪਾਵਰ ਉਹਨਾਂ ਨੂੰ ਦੇ ਦਿੱਤੀ। ਉਹਨਾਂ ਨੂੰ ਫਿਰ ਸੰਤ ਕਹਿੰਦੇ ਨੇ, ਉਹਨਾਂ ਨੂੰ ਗੁਰਸਿੱਖ ਕਹਿੰਦੇ ਨੇ। ਫਿਰ ਦੁਨੀਆ ਦੇ ਲੋਕ ਉਹਨਾਂ ਦੀ ਚਰਨ ਧੂੜ ਵੀ ਲੈ ਲੈਣ, ਸਾਧ ਸੰਗਤ, ਉਹ ਚਰਨ ਧੂੜ ਵੀ ਉਹਨਾਂ ਦੇ ਕਰਮ ਬਦਲ ਦਿੰਦੀ।